ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਅਸੀਂ ਆਪ ਜੀ ਨੂੰ ਉਸ ਇਤਿਹਾਸ ਬਾਰੇ ਦੱਸਣ ਜਾ ਰਹੇ ਹਾਂ, ਉਸ ਅਸਥਾਨ ਬਾਰੇ ਦੱਸਣ ਜਾ ਰਹੇ ਹਾਂ ਜਿਸ ਦੇ ਬਾਰੇ ਸ਼ਾਇਦ ਬਹੁਤੇ ਲੋਕਾਂ ਨੂੰ, ਬਹੁਤੀ ਸੰਗਤ ਨੂੰ ਪਤਾ ਨਾ ਹੋਵੇ। ਇਤਿਹਾਸ ਦਾ ਇਹ ਉਹ ਪੰਨਾ ਜਿਹਨੂੰ ਸ਼ਾਇਦ ਅਸੀਂ ਕਦੇ ਵਾਚਿਆ ਹੀ ਨਹੀਂ। ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਦਾ ਵਿਛੋੜਾ ਸਰਸਾ ਨਦੀ ਦੇ ਉੱਤੇ ਪੈ ਜਾਂਦਾ ਹੈ। ਉਸ ਤੋਂ ਬਾਅਦ ਗੁਰੂ ਜੀ ਦਾ ਪਰਿਵਾਰ ਤਿੰਨ ਭਾਗਾਂ ਦੇ ਵਿੱਚ ਵੰਡਿਆ ਜਾਂਦਾ ਹੈ, ਜਿਸ ਦੇ ਵਿੱਚ ਇੱਕ ਭਾਗ ਦੇ ਵਿੱਚ ਗੁਰੂ ਜੀ ਤੇ ਵੱਡੇ ਸਾਹਿਬਜ਼ਾਦੇ ਕੁਝ ਸਿੰਘਾਂ ਦੇ ਨਾਲ ਕੋਟਲਾ ਨਿਹੰਗ ਖਾਂ ਦੀ ਹਵੇਲੀ ਪਹਿਲੀ ਰਾਤ ਕੱਟਦੇ ਆ। ਦੂਜੇ ਪਾਸੇ ਮਾਤਾ ਗੁਜਰ ਕੌਰ ਜੀ ਛੋਟੇ ਸਾਹਿਬਜ਼ਾਦਿਆਂ ਦੇ ਨਾਲ ਕੁੰਮਾ ਮਾਸ਼ਕੀ ਦੀ ਛੰਨ ਦੇ ਵਿੱਚ ਪਹਿਲੀ ਰਾਤ ਕੱਟਦੇ ਆ। ਪਰ ਜਦੋਂ ਅਸੀਂ ਦੋਵੇਂ ਮਾਤਾਵਾਂ, Mata Sundri Ji, Mata Sahib Kaur Ji ਦੀ ਗੱਲ ਕਰਦੇ ਹਾਂ ਤਾਂ ਇਹ ਕਹਿ ਕੇ ਹਮੇਸ਼ਾ ਗੱਲ ਮੁਕਾ ਦਿੱਤੀ ਜਾਂਦੀ ਹੈ ਕਿ ਉਹ ਭਾਈ ਮਨੀ ਸਿੰਘ ਜੀ ਦੇ ਨਾਲ ਦਿੱਲੀ ਵੱਲ ਚਲੇ ਗਏ। ਪਰ ਜੇਕਰ ਗੁਰੂ ਜੀ ਨੇ ਪਹਿਲੀ ਰਾਤ ਕੋਟਲਾ ਨਿਹੰਗ ਖਾਂ ਵਿਖੇ ਕੱਟੀ, ਮਾਤਾ ਜੀ ਨੇ ਕੁੰਮਾ ਮਾਸ਼ਕੀ ਦੀ ਛੰਨ 'ਚ ਕੱਟੀ, ਤਾਂ ਮਾਤਾਵਾਂ ਦੇ ਇਤਿਹਾਸ ਦੀ ਕੋਈ ਕੜੀ ਅਸੀਂ ਜੋੜਨ ਦੀ ਕਦੇ ਕੋਸ਼ਿਸ਼ ਨਹੀਂ ਕੀਤੀ। ਸੋ ਉਹ ਕੜੀ ਨੂੰ ਜੋੜਿਆ ਹੈ ਸੁਰਿੰਦਰ ਸਿੰਘ ਖਾਲਸਾ ਜੀ ਨੇ। ਇਹ ਕਿਤਾਬ ਦੇ ਹਵਾਲੇ ਤੋਂ ਮੈਂ ਆਪ ਜੀ ਨੂੰ ਇਹ ਇਤਿਹਾਸ ਦੱਸਣ ਜਾ ਰਿਹਾ। ਪੋਹ ਦੀਆਂ ਰਾਤਾਂ, ਆਪ ਜੀ ਇਸ ਕਿਤਾਬ ਨੂੰ ਪੜ੍ਹ ਕੇ ਇਤਿਹਾਸ ਦੀ ਹੋਰ ਵਡਮੁੱਲੀ ਜਾਣਕਾਰੀ ਲੈ ਸਕਦੇ ਹੋ। ਸੁਰਿੰਦਰ ਸਿੰਘ ਖਾਲਸਾ ਜੀ ਨੇ ਬਹੁਤ ਗਹਿਨ ਖੋਜ, ਡੂੰਘੀ ਖੋਜ ਕੀਤੀ ਕਿ ਇਹ ਕੜੀ ਕਿਉਂ ਅਧੂਰੀ ਰਹਿ ਗਈ ਤੇ ਇਸ ਕੜੀ ਨੂੰ ਪੂਰਾ ਕੀਤਾ ਇਤਿਹਾਸ ਦੀ। ਸੋ ਇਹ ਉਹ ਸਥਾਨ ਹੈ ਜਿੱਥੇ Mata Sahib Kaur Ji, Mata Sundri Ji ਹੋਰਾਂ ਨੇ ਪਰਿਵਾਰ ਦੇ ਵਿਛੜਨ ਤੋਂ ਬਾਅਦ ਪਹਿਲੀ ਰਾਤ ਕੱਟੀ। ਮਾਤਾ ਜੀ ਦੇ ਨਾਲ ਜਿੱਥੇ ਤਿੰਨ ਸਿੰਘ ਸਨ, ਭਾਈ ਮਨੀ ਸਿੰਘ ਜੀ, ਭਾਈ ਜਵਾਹਰ ਸਿੰਘ ਅਰੋੜਾ, ਭਾਈ ਧੰਨਾ ਸਿੰਘ ਅਤੇ ਦੋ ਦਾਸੀਆਂ, ਬੀਬੀ ਭਾਗੋ ਤੇ ਬੀਬੀ ਬੀਬੋ। ਇਸ ਸਥਾਨ ਦਾ ਗੁਰੂ ਘਰ ਦੇ ਨਾਲ ਪਹਿਲਾਂ ਹੀ ਇਸ ਪਰਿਵਾਰ ਦਾ ਪਿਆਰ ਸੀ। ਭਾਈ ਜਵਾਹਰ ਸਿੰਘ ਅਰੋੜਾ ਹੋਰਾਂ ਦੇ ਰਿਸ਼ਤੇਦਾਰ ਸੀ। ਸੋ ਭਰੋਸਾ ਹੋਣ ਕਰਕੇ, ਰਿਸ਼ਤਾ ਹੋਣ ਕਰਕੇ ਭਾਈ ਜਵਾਹਰ ਸਿੰਘ ਜੀ ਨੇ ਮਾਤਾਵਾਂ ਨੂੰ ਆਪਣੇ ਭਰੋਸੇ ਵਾਲੇ ਰਿਸ਼ਤੇਦਾਰਾਂ ਦੇ ਘਰ ਲਿਆਉਣਾ ਠੀਕ ਸਮਝਿਆ। ਉਹ ਪਹਿਲੀ ਰਾਤ ਜਾਂ ਕਹਿ ਲਓ 6 ਪੋਹ ਨੂੰ ਗੁਰੂ ਸਾਹਿਬ ਨੇ ਉਹ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ ਤੇ 7 ਪੋਹ ਦੀ ਰਾਤ Mata Sahib Kaur Ji, Mata Sundri Ji, ਭਾਈ ਮਨੀ ਸਿੰਘ ਜੀ, ਭਾਈ ਜਵਾਹਰ ਸਿੰਘ ਜੀ, ਭਾਈ ਧੰਨਾ ਸਿੰਘ ਜੀ ਤੇ ਦੋ ਦਾਸੀਆਂ ਇਸ ਘਰ ਦੇ ਵਿੱਚ ਰਹੀਆਂ। ਸੋ ਇਸ ਘਰ ਦੇ ਆਪ ਜੀ ਨੂੰ ਦਰਸ਼ਨ ਅਸੀਂ ਕਰਵਾਉਂਦੇ ਹਾਂ। ਇੱਥੋਂ ਉੱਤੇ ਪੌੜੀਆਂ ਚੜ੍ਹ ਕੇ ਪ੍ਰਕਾਸ਼ ਗੁਰੂ ਸਾਹਿਬ ਦੇ ਕੀਤੇ ਹੋਏ ਆ। ਥੱਲੇ ਜੋ ਰਿਹਾਇਸ਼ ਹੈ ਉਹ ਜੋ ਸੇਵਾ ਸੰਭਾਲ ਕਰ ਰਹੇ ਹੈ ਸਿੰਘ ਇਸ ਥਾਂ ਦੇ ਉੱਤੇ, ਉਹਨਾਂ ਦੀ ਰਿਹਾਇਸ਼ ਹੈ ਤੇ ਇਹ ਅੱਜ ਵੀ ਮਕਾਨ ਉਸੇ ਤਰ੍ਹਾਂ ਬਣਿਆ ਹੋਇਆ ਹੈ। ਹਾਲਾਂਕਿ ਇਹ ਪੌੜੀ ਬਾਅਦ ਦੇ ਵਿੱਚ ਕੱਢੀ ਗਈ ਲੋੜ ਮੁਤਾਬਕ, ਪਰ ਮੈਂ ਹੁਣ ਇਸ ਥਾਂ ਦੇ ਬਾਰੇ ਵਿੱਚ ਆਪ ਜੀ ਨੂੰ ਜਾਣੂ ਕਰਵਾਉਣ ਦੀ ਕੋਸ਼ਿਸ਼ ਕਰਦਾ ਕਿ ਕਿਸ ਤਰ੍ਹਾਂ ਦਾ ਇਹ ਮਕਾਨ ਬਣਿਆ ਹੋਵੇਗਾ। ਭਾਈ ਜਵਾਹਰ ਸਿੰਘ ਅਰੋੜਾ ਹੋਰਾਂ ਦੇ ਰਿਸ਼ਤੇਦਾਰ ਸੀ, ਜਿੱਥੇ ਮਾਤਾਵਾਂ ਹੋਰਾਂ ਨੇ ਆ ਕੇ ਨਿਵਾਸ ਕੀਤਾ ਤੇ ਇਤਿਹਾਸ ਵੀ ਇਸ ਥਾਂ ਦੇ ਉੱਤੇ ਹੁਣ ਵੀ ਉਸੇ ਤਰ੍ਹਾਂ ਦਾ ਲਿਖਿਆ ਹੋਇਆ ਕਿ 7 ਪੋਹ ਦੀ ਜੋ ਰਾਤ ਹੈ, ਮਾਤਾ ਸੁੰਦਰ ਕੌਰ ਜੀ ਤੇ Mata Sahib Kaur Ji ਨੇ ਇਸ ਸਥਾਨ ਤੇ ਬਤੀਤ ਕੀਤੀ। ਉਸ ਵੇਲੇ ਭਾਈ ਮਨੀ ਸਿੰਘ ਜੀ, ਭਾਈ ਜਵਾਹਰ ਸਿੰਘ ਜੀ ਅਰੋੜਾ, ਜਿਸ ਤਰ੍ਹਾਂ ਮੈਂ ਆਪ ਜੀ ਨੂੰ ਪਹਿਲਾਂ ਵੀ ਦੱਸਿਆ, ਭਾਈ ਧੰਨਾ ਸਿੰਘ ਜੀ, ਦੋ ਦਾਸੀਆਂ, ਬੀਬੀ ਭਾਗੋ, ਬੀਬੀ ਬੀਬੋ, ਇਹ ਮਾਤਾਵਾਂ ਦੇ ਨਾਲ ਸਨ। ਸੋ ਮਾਤਾ ਜੀ ਹੋਰਾਂ ਨੇ ਬਹੁਤ ਲੁਕ ਛਿਪ ਕੇ ਇਸ ਥਾਂ ਦੇ ਉੱਤੇ ਪਹਿਲੀ ਰਾਤ ਬਤੀਤ ਕੀਤੀ। ਉਸ ਤੋਂ ਬਾਅਦ ਦੂਜਾ ਦਿਨ ਚੜ੍ਹਨ ਤੋਂ ਪਹਿਲਾਂ ਹੀ ਤੜਕੇ ਹੀ ਇੱਕ ਜੋ ਬੈਲ ਗੱਡੀ ਦੇ ਉੱਤੇ, ਬਲਦਾਂ ਵਾਲੀ ਗੱਡੀ ਦੇ ਉੱਤੇ ਸਵਾਰ ਹੋ ਕੇ ਮਰਦਾਵੇਂ ਭੇਖ ਬਣਾ ਕੇ ਦਿੱਲੀ ਵੱਲ ਨੂੰ ਚਾਲੇ ਪਾਏ ਗਏ। ਸੋ ਅੱਜ ਇਸ ਥਾਂ ਦੇ ਉੱਤੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੈ ਤੇ ਇਹ ਸਾਰੀ ਇਮਾਰਤ ਉਸੇ ਤਰ੍ਹਾਂ ਬਣੀ ਹੋਈ ਹੈ। ਸੋ ਸਾਡੇ ਨਾਲ ਇਸ ਥਾਂ ਦੇ ਉੱਤੇ ਭਾਈ ਸਾਹਿਬ ਜੀ ਮੌਜੂਦ ਹੈ, ਉਹਨਾਂ ਤੋਂ ਵੀ ਅਗਲੀ ਜਿਹੜੀ ਜਾਣਕਾਰੀ ਹੈਗੀ ਆ ਉਹ ਲੈਣ ਦੀ ਕੋਸ਼ਿਸ਼ ਕਰਦੇ ਹਾਂ ਜੀ। ਸਿੰਘ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਕਦੋਂ ਇਸ ਇਤਿਹਾਸ ਦੀ ਜਿਹੜੀ ਹੈਗੀ ਹੈ ਖੋਜ ਹੁੰਦੀ ਹੈ, ਕਦੋਂ ਤੋਂ ਕਿੱਦਾਂ ਇਹ ਖੋਜ ਦਾ ਕਾਰਜ ਜਿਹੜਾ ਚੱਲਿਆ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸਾਧ ਸੰਗਤ ਜੀ, ਇਸ ਸਥਾਨ ਦੀ ਖੋਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੇ ਆਪ ਕਿਰਪਾ ਕਰਕੇ ਭਾਈ ਸਾਹਿਬ ਭਾਈ ਸੁਰਿੰਦਰ ਸਿੰਘ ਜੀ ਖਾਲਸਾ ਖਜੂਰਲਾ ਵਾਲਿਆਂ ਕੋਲੋਂ ਅੱਜ ਤੋਂ 7 ਸਾਲ ਪਹਿਲਾਂ ਭਾਵ ਕਿ 2017 ਦੇ ਵਿੱਚ ਇਸ ਸਥਾਨ ਦੀ ਖੋਜ ਹੋਈ। 19 ਫਰਵਰੀ 2017 ਨੂੰ ਇਸ ਸਥਾਨ ਦੇ ਉੱਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕਰਕੇ ਮਾਤਾਵਾਂ ਦੀ ਯਾਦਗਾਰ ਗੁਰਦੁਆਰਾ ਸਾਹਿਬ Guru Ke Mehal ਸਥਾਪਿਤ ਕੀਤਾ ਗਿਆ।
ਇਹ ਕਿਹੜੀ ਥਾਂ ਹੈ ਸਿੰਘ ਸਾਹਿਬ ਜੀ, ਕਿੱਥੇ ਆ ਕੇ ਸੰਗਤ ਦਰਸ਼ਨ ਕਰ ਸਕਦੀ ਹੈ, ਇਲਾਕਾ ਕਿਹੜਾ ਹੈ, ਕਿਹੜੀ ਲੋਕੇਸ਼ਨ ਹੈ ਜੀ ਜਿੱਥੇ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ ਜੀ?
ਇਹ ਸਥਾਨ Ucha Khera ਮਹੱਲਾ Ropar ਦੇ ਵਿੱਚ ਸਥਿਤ ਹੈ। ਗੁਰਦੁਆਰਾ ਸਾਹਿਬ Guru Ke Mehal ਦੇ ਨਾਂ ਨਾਲ ਜਾਣਿਆ ਜਾਂਦਾ ਹੈ। Ucha Khera ਮਹੱਲਾ Ropar ਦੇ ਵਿੱਚ ਸਥਿਤ ਹੈ। ਸਾਧ ਸੰਗਤ ਜੀ,
ਜਿਹੜੀ ਖੋਜ ਭਾਈ ਸੁਰਿੰਦਰ ਸਿੰਘ ਜੀ ਹੋਰਾਂ ਨੇ ਕੀਤੀ ਹੈ ਜੀ, ਉਹਦੇ ਵਿੱਚ ਕਿਹੜੀਆਂ ਚੀਜ਼ਾਂ ਨੂੰ ਉਹਨਾਂ ਨੇ ਆਧਾਰ ਬਣਾ ਕੇ ਖੋਜ ਕੀਤੀ? ਕਿ ਐਵੇਂ ਤਾਂ ਨਹੀਂ, ਕਿਉਂਕਿ ਬਹੁਤ ਸਾਰੇ ਲੋਕਾਂ ਦੇ ਮਨਾਂ ਦੇ ਵਿੱਚ ਸਵਾਲ ਹੋਊਗਾ ਕਿ ਹੁਣ ਉਹ ਚੀਜ਼ਾਂ ਐਵੇਂ ਲੱਭ ਕੇ ਸਾਧਨ ਬਣਾ ਲਿਆ ਜਾਂਦਾ ਇਤਿਹਾਸ ਦੇ ਨਾਲ ਜੋੜ ਕੇ ਵੀ ਭਾਈ ਚਲੋ ਇੱਥੇ ਗੋਲਕ ਰੱਖ ਕੇ ਬਹਿ ਜਾਂਦੇ ਹਾਂ ਤੇ ਮਾਇਆ ਇਕੱਤਰ ਕਰ ਲਾਂਗੇ। ਸੋ ਅਜਿਹੇ ਸਵਾਲ ਹੁੰਦੇ ਆ। ਖੋਜ ਦਾ ਆਧਾਰ ਕੀ ਰਿਹਾ ਜੀ, ਕਿਸ ਤਰ੍ਹਾਂ ਇਹ ਖੋਜ ਕੀਤੀ ਗਈ?
ਸਾਧ ਸੰਗਤ ਜੀ, ਇਹ ਖੋਜ ਦਾ ਆਧਾਰ ਤਾਂ ਬਾਬਾ ਜੀ ਆਪੇ ਦੱਸ ਸਕਦੇ ਆ। ਭਾਈ ਸੁਰਿੰਦਰ ਸਿੰਘ ਖਾਲਸਾ ਨੇ ਪੁਰਾਤਨ ਜੋ ਕਿ ਗ੍ਰੰਥ ਹਨ ਉਹਨਾਂ ਵਿੱਚੋਂ ਇਹੀ ਟੇਕ ਲੈ ਕੇ ਮਤਲਬ ਚੱਲੇ ਵੀ ਹਾਂ, ਇਹ ਚੀਜ਼ ਆਉਂਦੀ ਹੈ ਵੀ ਮਾਤਾਵਾਂ ਨੇ ਸਰਸਾ ਤੋਂ ਵਿਛੜ ਕੇ ਜੋ ਪਹਿਲੀ ਰਾਤ ਹੈ, ਇਤਿਹਾਸ ਦੇ ਵਿੱਚ, ਪੁਰਾਤਨ ਇਤਿਹਾਸ ਦੇ ਵਿੱਚ ਆਉਂਦਾ ਵੀ ਸਰਸਾ ਨਦੀ ਤੋਂ ਵਿਛੜ ਕੇ ਪਹਿਲੀ ਰਾਤ ਸਤਪੋਹ ਦੀ ਜੋ ਰਾਤ ਸੀਗੀ, ਅਰੋੜਾ ਪਰਿਵਾਰ ਦੇ ਘਰ Ucha Khera ਮਹੱਲਾ ਦੇ ਵਿੱਚ ਕੱਟੀ ਹੈ।
ਸੋ ਮੈਂ ਸੰਗਤ ਦੀ ਜਾਣਕਾਰੀ ਹਿੱਤ ਦੱਸ ਦੇਵਾਂ ਕਿ ਜਦੋਂ ਭਾਈ ਸੁਰਿੰਦਰ ਸਿੰਘ ਖਾਲਸਾ ਹੋਰਾਂ ਨਾਲ ਸਾਡੀ ਗੱਲਬਾਤ ਹੋਈ ਹੈ ਤਾਂ ਉਹਨਾਂ ਨੇ ਇਸ ਦੇ ਬਾਬਤ ਚਾਨਣਾ ਪਾਇਆ ਕਿ ਇਹ ਪਰਿਵਾਰ ਗੁਰੂ ਘਰ ਦਾ ਪਹਿਲਾਂ ਤੋਂ ਹੀ ਸ਼ਰਧਾਲੂ ਸੀ। ਇਸ ਬਾਬਤ ਉਹਨਾਂ ਨੂੰ ਹਵਾਲੇ ਇਤਿਹਾਸ ਦੇ ਵਿੱਚ ਇਹ ਵੀ ਮਿਲੇ ਕਿ ਪਹਿਲਾਂ ਵੀ ਪਹਿਲੀਆਂ ਪਾਤਸ਼ਾਹੀਆਂ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਤੋਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੀ ਗੱਲ ਕਰੀਏ ਤਾਂ ਇਤਿਹਾਸਕ ਹਵਾਲੇ ਮਿਲਦੇ ਆ ਕਿ ਇਹ ਸੰਗਤ ਪਹਿਲਾਂ ਹੀ ਗੁਰੂ ਘਰ ਦੇ ਨਾਲ ਜੁੜੀ ਹੋਈ ਸੀ, ਗੁਰੂ ਘਰ ਦੇ ਸ਼ਰਧਾਲੂ ਸੀ। ਉਹਨਾਂ ਹਵਾਲਿਆਂ ਤੋਂ ਲੈ ਕੇ ਤੇ ਭਾਈ ਜਵਾਹਰ ਸਿੰਘ ਅਰੋੜਾ ਜੋ ਕਿ ਦਿੱਲੀ ਦੇ ਰਹਿਣ ਵਾਲੇ ਸੀ, ਜਿੱਥੇ ਮਾਤਾਵਾਂ ਨੇ ਉਹਨਾਂ ਦੇ ਘਰ ਜਾ ਕੇ ਦਿੱਲੀ ਵਿਖੇ ਨਿਵਾਸ ਕੀਤਾ, ਉਹਨਾਂ ਦੇ ਹੀ ਇਹ ਪਰਿਵਾਰ ਰਿਸ਼ਤੇਦਾਰ ਸੀ। ਕਾਫੀ ਖੋਜ ਕਰਨ ਤੋਂ ਬਾਅਦ ਇਸ ਪਰਿਵਾਰ ਦਾ ਪਤਾ ਖੋਜਿਆ ਗਿਆ ਤੇ ਉਸ ਤੋਂ ਬਾਅਦ ਕਾਫੀ ਵੱਡੀ ਕੀਮਤ ਅਦਾ ਕਰਕੇ ਇਸ ਜਗ੍ਹਾ ਨੂੰ ਖਰੀਦ ਕਰਕੇ ਇਸ ਥਾਂ ਦੇ ਉੱਤੇ ਜੋ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪ੍ਰਕਾਸ਼ ਕੀਤੇ ਗਏ, ਇਤਿਹਾਸ ਦੀ ਉਹ ਕੜੀ ਜੋੜੀ ਗਈ। ਸਿੰਘ ਸਾਹਿਬ, ਬਹੁਤ ਸ਼ੁਕਰੀਆ ਜੀ ਗੱਲਬਾਤ ਕਰਨ ਦੇ ਲਈ।
ਖਾਲਸਾ ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੋ ਸਾਧ ਸੰਗਤ ਜੀ, ਹੁਣ ਮੈਂ ਆਪ ਜੀ ਨੂੰ ਇਸ ਸਥਾਨ ਦਾ ਜੋ ਇਮਾਰਤ ਬਣੀ ਹੋਈ ਹੈ ਉਸ ਦੇ ਬਾਰੇ ਵਿੱਚ ਹੋਰ ਜ਼ਿਆਦਾ ਚਾਨਣਾ ਪਾਉਣ ਦੀ ਕੋਸ਼ਿਸ਼ ਕਰਦਾ ਹਾਂ ਕਿ ਇਹ ਇਮਾਰਤ ਦਾ ਅਸਲ 'ਚ ਰੂਪ ਕਿਸ ਤਰ੍ਹਾਂ ਦਾ ਸੀ। ਸੋ ਬਿਲਕੁਲ ਉਹ ਸਮਿਆਂ ਦੇ ਨਾਲ ਇਹ ਮੇਲ ਖਾਂਦੀ ਇਮਾਰਤ ਹੈ। ਜੇਕਰ ਮੈਂ ਆਪ ਜੀ ਨੂੰ ਪੌੜੀਆਂ ਚੜ੍ਹ ਕੇ ਉੱਤੇ ਆਉਣ ਦੀ ਗੱਲ ਕਰਾਂ, ਕਿਉਂਕਿ ਇਹ ਚੁਬਾਰਾ ਸੀ, ਤਾਂ ਇਹ ਪੌੜੀਆਂ ਜੋ ਅਸੀਂ ਪਹਿਲਾਂ ਵੀ ਆਪ ਜੀ ਨੂੰ ਦਿਖਾਈਆਂ, ਜਿਸ ਪਾਸੇ ਤੋਂ ਅਸੀਂ ਆਏ ਹਾਂ, ਇਹ ਲੋੜ ਮੁਤਾਬਕ ਇਹ ਪੌੜੀ ਬਾਅਦ ਵਿੱਚ ਕੱਢੀ ਗਈ ਹੈ, ਕਿਉਂਕਿ ਜੋ ਸਿੰਘ ਇੱਥੇ ਭਾਈ ਸਾਹਿਬ ਜੀ ਸੇਵਾ ਨਿਭਾ ਰਹੇ ਆ, ਨੀਚੇ ਇਹ ਹੇਠਾਂ ਨਿਵਾਸ ਕਰਦੇ ਆ, ਕਿਉਂਕਿ ਸੇਵਾ ਸੰਭਾਲ ਵੀ ਜ਼ਰੂਰੀ ਹੈ, ਤਾਂ ਰਹਿਣਾ ਇੱਥੇ ਜ਼ਰੂਰੀ ਹੈ ਉਸ ਦੇ ਚੱਲਦੇ ਆ। ਇਸ ਕਰਕੇ ਪਰ ਜਿਹੜੀ ਪਹਿਲੀ ਪੌੜੀ ਸੀ ਉਹ ਕਮਰਿਆਂ ਦੇ ਵਿੱਚੋਂ ਲੰਘ ਕੇ ਆਉਂਦੀ ਸੀ, ਜਿੱਥੇ ਹੁਣ ਭਾਈ ਸਾਹਿਬ ਹੋਰੀ ਰਹਿੰਦੇ ਆ। ਇਸ ਕਰਕੇ ਲੋੜ ਨੂੰ ਮਹਿਸੂਸ ਕਰਦੇ ਆ ਇਹ ਪੌੜੀ ਬਣਾਈ ਗਈ ਆ। ਪਹਿਲੀ ਪੌੜੀ ਜੋ ਇਸ ਘਰ ਦੀ ਅਸਲ ਪੌੜੀ ਸੀ ਤਾਂ ਉਹ ਇਹ ਪੌੜੀ ਹੈ ਜੀ। ਇਹ ਇੰਨ ਬਿਨ ਉਸੇ ਤਰ੍ਹਾਂ ਦੀ ਪੌੜੀ ਬਣੀ ਹੋਈ ਹੈ। ਉਹ ਪੁਰਾਣੀ ਹੀ ਸਰਹੰਦੀ ਇੱਟ ਬਣਾ ਕੇ ਉੱਤੇ ਲੇਪ ਕੀਤਾ ਗਿਆ। ਕੁਝ ਚੀਜ਼ਾਂ ਇਸ ਪੌੜੀ ਦੇ ਉੱਤੇ ਸੇਵਾ ਸੰਭਾਲ ਨੂੰ ਮੁੱਖ ਰੱਖਦਿਆਂ ਹੋਇਆਂ ਕੀਤੀਆਂ ਗਈਆਂ। ਤਾਂ ਮੈਂ ਇੱਥੋਂ ਹੀ ਖੜ੍ਹ ਕੇ ਆਪ ਜੀ ਨੂੰ ਦਿਖਾ ਦੇਵਾਂ ਕਿ ਇਸ ਪੌੜੀ ਦੇ ਵਿੱਚ ਥਾਂ ਥਾਂ ਦੇ ਉੱਤੇ ਆਲੇ ਹੈ ਜੀ। ਹਰੇਕ ਥਾਂ ਦੇ ਉੱਤੇ ਇਸ ਪੌੜੀ ਵਿੱਚ ਆਲੇ ਰੱਖੇ ਹੋਏ ਆ, ਕਿਉਂਕਿ ਚਾਨਣ ਦੇ ਲਈ ਉਸ ਸਮੇਂ ਬਿਜਲੀ ਦਾ ਕੋਈ ਪ੍ਰਬੰਧ ਨਹੀਂ ਸੀ ਹੁੰਦਾ। ਜਦੋਂ ਅਸੀਂ ਆਪਣੇ ਬਜ਼ੁਰਗਾਂ ਦੇ ਘਰਾਂ ਦੇ ਵਿੱਚ ਦੇਖਦੇ ਹਾਂ ਜਾਂ ਪੁਰਾਣੇ ਘਰ ਜਿਹੜੇ ਸਾਡੇ ਆਪਣੇ ਨਾਲ ਵੀ ਸੰਬੰਧਿਤ ਸੀ, ਅਸੀਂ ਵੀ ਉਹਨਾਂ ਘਰਾਂ ਦੇ ਵਿੱਚ ਕੁਝ ਅਜਿਹੇ ਹੀ ਜੋ ਸਟਰਕਚਰ ਬਣੇ ਹੋਏ ਦੇਖੇ ਆ। ਆਲੇ ਇੱਕ ਪਿੱਛੇ ਵੀ ਆਲਾ ਹੈ, ਹਾਲਾਂਕਿ ਹੁਣ ਇਹ ਪੌੜੀ ਅੰਦਰ ਨੂੰ ਉਤਰਦੀ ਹੈ, ਤਾਂ ਮੈਂ ਆਪ ਜੀ ਨੂੰ ਦਿਖਾ ਦਿੰਦਾ ਕਿ ਆਲੇ ਸਾਰੇ ਪਾਸੇ ਸੀ ਜਿੱਥੇ ਦੀਵੇ ਬਾਲੇ ਜਾ ਸਕਦੇ ਹੋਣ ਜਾਂ ਕੁਝ ਸਮਾਨ ਰੱਖਿਆ ਜਾ ਸਕਦਾ ਹੋਵੇ। ਇਹ ਰੌਸ਼ਨਦਾਨ ਹੈ ਜੋ ਕਿ ਉਸੇ ਤਰ੍ਹਾਂ ਢਾਲ ਦੇ ਕੇ ਬਣਾਇਆ ਗਿਆ ਤਾਂ ਕਿ ਰੌਸ਼ਨੀ ਸਿੱਧੀ ਸੂਰਜ ਦੀ ਅੰਦਰ ਪਵੇ, ਜੋ ਕਿ ਪੈ ਵੀ ਰਹੀ ਹੈ ਬਿਲਕੁਲ। ਤੇ ਇਸ ਤੋਂ ਬਾਅਦ ਇਸ ਕਮਰੇ ਦਾ ਦਰਵਾਜ਼ਾ ਖੁੱਲ੍ਹਦਾ ਸੀ। ਹਾਲਾਂਕਿ ਇਹ ਪੱਲੇ ਜੋ ਲੱਗੇ ਹੋਏ ਇਹ ਦੱਸਦੇ ਆ ਕਿ ਬਾਅਦ ਵਿੱਚ ਲੱਗੇ ਹੋ ਸਕਦੇ ਆ, ਕਿਉਂਕਿ ਪਰਿਵਾਰ ਫਿਰ ਵੀ ਬਾਅਦ ਵਿੱਚ ਵੀ ਇਸ ਥਾਂ ਦੇ ਉੱਤੇ ਰਹਿੰਦਾ ਰਿਹਾ।
ਤੇ ਇਹ ਜਿਹੜੇ ਕਮਰੇ ਸੀ ਜਾਂ ਕਹਿ ਲਓ ਵੀ ਘਰ ਇਹ ਕਿਸੇ ਦੀ ਇੱਕ ਦੀ ਵੰਡ ਵਿੱਚ ਆਇਆ ਹੋਵੇਗਾ ਜਾਂ ਹੋਰ ਪਰਿਵਾਰ ਦੇ ਅੱਗੇ ਮੈਂਬਰ ਵੱਧਦੇ ਗਏ ਹੋਣਗੇ। ਤੇ ਇਹ ਪੌੜੀ ਇਸੇ ਤਰ੍ਹਾਂ ਇੱਥੋਂ ਫਿਰ ਉੱਤੇ ਵੀ ਚਲੀ ਜਾਂਦੀ ਹੈ ਤੇ ਪਰ ਉੱਪਰ ਕੋਈ ਕਮਰਾ ਨਹੀਂ ਬਣਿਆ ਹੋਇਆ ਤੇ ਇਹ ਛੱਤ ਵੱਲ ਜਾਂਦੀ ਹੈ। ਇਸ ਦੀ ਲੋੜ ਮੁਤਾਬਕ ਮੁਰੰਮਤ ਕੀਤੀ ਗਈ ਹੈ, ਪਰ ਫਿਰ ਵੀ ਜੇ ਆਪ ਜੀ ਨੂੰ ਦਿਖਾਈਏ ਤਾਂ ਡਿਜ਼ਾਈਨ ਜਿਹੜੇ ਹੈਗੇ ਆ, ਜੇ ਆਪਾਂ ਦੇਖੀਏ ਕਿ ਜਿਉਂ-ਜਿਉਂ ਉੱਤੇ ਚੜ੍ਹਦੇ ਆ ਤਾਂ ਪੌੜੀ ਨੁਮਾ ਡਿਜ਼ਾਈਨ ਉੱਪਰ ਵੀ ਪਿਆ ਹੋਇਆ। ਇਹ ਪੌੜੀ ਚੜ੍ਹਦੀ ਸਾਰ ਹੀ ਜੋ ਪਹਿਲਾ ਕਮਰਾ ਸੀ ਉਹ ਇਸ ਪਾਸੇ ਵੱਲ ਦਰਵਾਜ਼ਾ ਖੁੱਲ੍ਹਦਾ ਸੀ, ਜਿਸ ਦੇ ਵਿੱਚ ਕਿ ਹੁਣ ਬਾਅਦ ਵਿੱਚ ਪਲਸਤਰ ਵਗੈਰਾ ਕਰ ਦਿੱਤਾ ਗਿਆ, ਜਾਂ ਇਹ ਜਦੋਂ ਇਹ ਸਿੰਘ ਸਾਹਿਬ ਹੋਰਾਂ ਨੇ ਘਰ ਲਿਆ ਉਸ ਤੋਂ ਪਹਿਲਾਂ ਵੀ ਕੁਛ ਇਹਦੇ ਵਿੱਚ ਮੋਡੀਫਿਕੇਸ਼ਨ ਕੀਤੀ ਗਈ ਹੋਵੇਗੀ। ਪਰ ਜਿਸ ਤਰ੍ਹਾਂ ਇਹ ਦੋ ਤਾਕੀਆਂ ਇਸ ਥਾਂ ਦੇ ਉੱਤੇ ਲੱਗੀਆਂ ਹੋਈਆਂ, ਇਹ ਬਹੁਤੇ ਪੁਰਾਣੇ ਘਰਾਂ ਦੇ ਵਿੱਚ ਜਾਂ ਕਹਿ ਲਓ ਕਿ ਹਵੇਲੀਆਂ ਜੋ ਹੁੰਦੀਆਂ ਸੀ, ਇਸ ਤਰ੍ਹਾਂ ਦੇ ਦਰਵਾਜ਼ਿਆਂ ਵਿੱਚ ਰੱਖ ਕੇ ਦੋਨੇ ਪਾਸੇ ਤਾਕੀਆਂ ਰੱਖ ਕੇ ਆਮ ਤੌਰ ਤੇ ਅਸੀਂ ਦੇਖਦੇ ਹਾਂ ਕਿ ਬਣਾਏ ਗਏ ਹੁੰਦੇ ਸੀ। ਸੋ ਇਹ ਇੱਕ ਕਮਰਾ ਸੀ। ਇਸ ਦੇ ਨਾਲ ਹੀ ਜਦੋਂ ਇਸ ਕਮਰੇ ਤੋਂ ਅਸੀਂ ਬਾਹਰ ਨਿਕਲਦੇ ਹਾਂ ਤਾਂ ਇਸ ਤਰ੍ਹਾਂ ਪ੍ਰਤੀਤ ਹੁੰਦਾ ਕਿ ਇਹ ਜਗ੍ਹਾ ਉਸ ਸਮੇਂ ਖਾਲੀ ਰੱਖੀ ਗਈ ਹੋਵੇਗੀ। ਇੱਕ ਪਾਸੇ ਇਸ ਪਾਸੇ ਕਮਰਾ ਹੋਵੇਗਾ, ਦੂਜੇ ਪਾਸੇ ਇਸ ਪਾਸੇ ਕਮਰਾ ਹੋਵੇਗਾ ਤੇ ਇਹ ਜਗ੍ਹਾ ਖਾਲੀ ਹੋਵੇਗੀ, ਜੋ ਆਮ ਤੌਰ ਤੇ ਅਸੀਂ ਦੇਖਦੇ ਹਾਂ, ਕਿਉਂਕਿ ਜੋ ਲੈਂਟਰ ਹੁਣ ਉੱਤੇ ਪਾਇਆ ਗਿਆ, ਪਹਿਲਾਂ ਇਹ ਛੱਤ ਜੋ ਸੀ ਡਾਟਾਂ ਵਾਲੀ ਰਹੀ ਹੋਵੇਗੀ ਜਾਂ ਫਿਰ ਬਾਲੇ ਪਾਏ ਹੋਣਗੇ, ਪਰ ਹੁਣ ਉੱਚਾ ਚੱਕ ਕੇ ਜੇ ਆਪ ਜੀ ਨੂੰ ਇਸ ਥਾਂ ਦੇ ਉੱਤੇ ਅਸੀਂ ਦਿਖਾਈਏ ਕਿ ਇੱਕ ਪੱਟੀ ਬਣੀ ਹੋਈ ਹੈ, ਇਹ ਸ਼ਾਇਦ ਇਸ ਛੱਤ ਦਾ ਲੈਵਲ ਹੋਵੇਗਾ ਜਿਸ ਥਾਂ ਦੇ ਉੱਤੇ ਛੱਤ ਪਈ ਹੋਵੇਗੀ। ਦੋ ਕਮਰੇ, ਇੱਕ ਕਮਰਾ ਇਸ ਪਾਸੇ ਇੱਕ ਇਸ ਪਾਸੇ ਸੀ, ਇਹ ਖਾਲੀ ਸੀ। ਇਸ ਗੱਲ ਦਾ ਅੰਦਾਜ਼ਾ ਇਸ ਥਾਂ ਤੋਂ ਲਾਇਆ ਜਾਂਦਾ ਕਿਉਂਕਿ ਦੋਵੇਂ ਕਮਰਿਆਂ ਦੇ ਉੱਤੇ ਚੜ੍ਹਨ ਦੇ ਲਈ ਪੌੜੀਆਂ ਅਲੱਗ ਬਣੀਆਂ ਹੋਈਆਂ ਸੀ। ਜਿੱਥੇ ਇੱਕ ਪੌੜੀ ਅਸੀਂ ਤੁਹਾਨੂੰ ਉਸ ਕਮਰੇ ਦੇ ਉੱਤੇ ਜਾਣ ਲਈ ਦਿਖਾਈ ਹੈ ਤਾਂ ਦੂਸਰੀ ਪੌੜੀ ਦਾ ਰਸਤਾ ਇੱਥੇ ਬਣਿਆ ਹੋਇਆ ਸੀ। ਇਹ ਰਸਤਾ ਹੁਣ ਬੰਦ ਕਰ ਦਿੱਤਾ ਗਿਆ ਕਿਉਂਕਿ ਇਸ ਦੇ ਥੱਲੇ ਤੋਂ ਇੱਕ ਲੋੜ ਮੁਤਾਬਕ ਦੂਜੀ ਪੌੜੀ ਬਣਾ ਲਈ ਗਈ ਹੈ। ਸੋ ਸਿੰਘ ਸਾਹਿਬ ਖੋਲ੍ਹ ਕੇ ਦਿਖਾ ਸਕਦੇ ਹੋ ਜੀ? ਸੋ ਇਸ ਕਮਰੇ ਦੇ ਉੱਪਰ ਜਾਣ ਦੇ ਲਈ ਇਹ ਪੌੜੀ ਬਣਾਈ ਗਈ ਸੀ ਜੋ ਕਿ ਅੱਜ ਵੀ ਮੌਜੂਦ ਆ, ਪਰ ਹੁਣ ਇਸ ਪੌੜੀ ਦੀ ਜਿਸ ਤਰ੍ਹਾਂ ਲੋੜ ਮਹਿਸੂਸ ਨਹੀਂ ਹੋਈ ਉੱਤੇ ਜਾਣਾ ਵੀ, ਕਿਉਂਕਿ ਨੀਚੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪ੍ਰਕਾਸ਼ ਹੈ, ਇਸ ਕਰਕੇ ਇਸ ਪੌੜੀ ਨੂੰ ਬੰਦ ਰੱਖਿਆ ਗਿਆ। ਪਰ ਉਸ ਤੋਂ ਇਲਾਵਾ ਇਹ ਜਗ੍ਹਾ ਖਾਲੀ ਰਹੀ ਹੋਵੇਗੀ, ਇਹ ਕਮਰਾ ਹੋਵੇਗਾ ਤੇ ਇਸ ਥਾਂ ਦੇ ਉੱਤੇ ਅੱਜ ਵੀ ਜੋ ਇਹ ਦਰਵਾਜ਼ੇ ਆ ਇਹਨਾਂ ਤੋਂ ਲੱਗਦਾ ਹੈ ਕਿ ਇਹ ਉਸ ਸਮੇਂ ਦੇ ਰਹੇ ਹੋਣਗੇ। ਜੇਕਰ ਅਸੀਂ ਗੁਪਤ ਰੂਪ ਵਿੱਚ ਮਾਤਾਵਾਂ ਦੇ ਇੱਥੇ ਰਹਿਣ ਦੀ ਗੱਲ ਕਰਦੇ ਹਾਂ ਤਾਂ ਹੋ ਸਕਦਾ ਹੈ ਇਹਨਾਂ ਕਮਰਿਆਂ ਦੇ ਵਿੱਚੋਂ ਹੀ ਇਸ ਘਰ ਵਿੱਚ ਮਾਤਾਵਾਂ ਨੇ ਕਿਸੇ ਕਮਰੇ ਵਿੱਚ ਨਿਵਾਸ ਕੀਤਾ ਹੋਵੇ। ਹਾਲਾਂਕਿ ਜਦੋਂ ਬਿਪਤਾ ਦੀ ਘੜੀ ਹੋਵੇ ਤਾਂ ਅਸੀਂ ਜਾਣਦੇ ਹਾਂ ਕਿ ਉਹ ਸਮਾਂ ਅਜਿਹਾ ਨਹੀਂ ਸੀ ਕਿ ਬਹੁਤ ਸਕੂਨ ਦੀ ਨੀਂਦ ਸੁੱਤੇ ਹੋਣਗੇ ਜਾਂ ਆਰਾਮ ਫਰਮਾਇਆ ਹੋਵੇਗਾ। ਸਾਰੀ ਰਾਤ ਸਿੰਘਾਂ ਨੇ ਇਸ ਥਾਂ ਦੇ ਉੱਤੇ ਪਹਿਰਾ ਦਿੱਤਾ ਤੇ ਮਾਤਾਵਾਂ ਨੂੰ ਆਰਾਮ ਕਰਨ ਦੇ ਲਈ ਸਮਾਂ ਦਿੱਤਾ। ਅਜਿਹਾ ਵੀ ਇਤਿਹਾਸ ਦੇ ਵਿੱਚ ਲਿਖਿਆ ਕਿ ਇੱਕ ਘੜੀ ਵੀ ਸਿੰਘ ਭਾਈ ਧੰਨਾ ਸਿੰਘ ਜੀ, ਭਾਈ ਮਨੀ ਸਿੰਘ ਜੀ, ਭਾਈ ਜਵਾਹਰ ਸਿੰਘ ਜੀ ਆਰਾਮ ਨਹੀਂ ਕਰ ਸਕੇ। ਉਹਨਾਂ ਨੇ ਜਿੱਥੇ ਰਾਤ ਪਹਿਰਾ ਦਿੱਤਾ ਤੇ ਦਿਨੇ ਸਵੇਰੇ ਜਾਣ ਦੇ ਲਈ ਇੰਤਜ਼ਾਮ ਕੀਤਾ। ਮਰਦਾਵੇਂ ਕੱਪੜਿਆਂ ਦਾ ਭੇਸ ਸਾਰੀਆਂ ਮਾਤਾਵਾਂ ਨੇ ਵੀ ਤੇ ਭਾਈ ਮਨੀ ਸਿੰਘ ਹੋਰਾਂ ਨੂੰ ਵੀ ਬਣਾਉਣਾ ਪਿਆ ਤੇ ਦਿੱਲੀ ਵੱਲ ਚਾਲੇ ਪਾਏ। ਹੁਣ ਮੈਂ ਇਸ ਕਮਰੇ ਦੇ ਅੰਦਰ ਦਾ ਜੋ ਤੁਹਾਨੂੰ ਦਿਖਾਉਣਾ ਕਿ ਕਿਸ ਤਰ੍ਹਾਂ ਉਸੇ ਤਰ੍ਹਾਂ ਪੁਰਾਣਾ ਬਣਿਆ ਹੋਇਆ, ਸਰਹੰਦੀ ਇੱਟ ਜਾਂ ਨਾਨਕਸ਼ਾਹੀ ਇੱਟ ਦੀਆਂ ਇਹ ਦੀਵਾਰਾਂ ਬਣੀਆਂ ਹੋਈਆਂ। ਤਾਂ ਜਿੱਥੇ ਹੁਣ ਬਾਅਦ ਵਿੱਚ ਕੁਝ ਮੋਡੀਫਿਕੇਸ਼ਨਸ ਆਪਣੇ ਕੋਲੋਂ ਕਰਨੀਆਂ ਪਈਆਂ, ਕਿਉਂਕਿ ਦੱਸਿਆ ਗਿਆ ਜਾ ਰਿਹਾ ਕਿ ਇਹ ਦੀਵਾਰ ਸੀ ਜੋ ਬਹੁਤ ਖਸਤਾ ਹਾਲਤ ਵਿੱਚ ਹੋ ਚੁੱਕੀ ਸੀ। ਕੁਝ ਇੱਟਾਂ ਬਾਹਰ, ਕੁਝ ਅੰਦਰ ਖਰ ਚੁੱਕੀਆਂ ਸਨ, ਕੁਝ ਬਾਹਰ ਨਿਕਲੀਆਂ ਹੋਈਆਂ ਸੀ। ਸੋ ਉਸ ਨੂੰ ਮੁਰੰਮਤ ਉਸ ਦੀ ਕਰਨੀ ਪਈ। ਪਰ ਜੋ ਇਹ ਤਾਕੀਆਂ ਤੇ ਇਹ ਦਰਵਾਜ਼ੇ ਆ, ਇਹ ਉਸੀ ਹਾਲਤ ਦੇ ਵਿੱਚ ਜਿਸ ਤਰ੍ਹਾਂ ਦੀ ਇਹ ਪਹਿਲਾਂ ਸੀ। ਉਸ ਦੇ ਨਾਲ ਹੀ ਇੱਕ ਪਾਸੇ ਅਲਮਾਰੀ ਬਣੀ ਹੋਈ ਹੈ ਸਮਾਨ ਰੱਖਣ ਦੇ ਲਈ, ਜਿਸ ਤਰ੍ਹਾਂ ਦੀਆਂ ਸਾਡੇ ਘਰਾਂ ਦੇ ਵਿੱਚ ਵੀ ਅਸੀਂ ਦੇਖੀਆਂ ਪਹਿਲਾਂ ਬਣੀਆਂ ਹੁੰਦੀਆਂ ਸੀ, ਵਿੱਚ ਫੱਟੀਆਂ ਲਗਾ ਕੇ ਉਹਨਾਂ ਨੂੰ ਖਾਨੇ ਭਾਗਾਂ ਦੇ ਵਿੱਚ ਵੰਡਿਆ ਹੁੰਦਾ ਸੀ। ਪਰ ਇਹ ਜੋ ਪਿੱਲਰ ਹੈ, ਇਹ ਅਲੱਗ ਨਵੇਂ ਕੰਕਰੀਟ ਦੇ ਬਣਾ ਕੇ ਉੱਪਰ ਲੈਂਟਰ ਪਾਇਆ ਗਿਆ। ਤੇ ਜੋ ਇਹ ਡਿਜ਼ਾਈਨ ਬਣੇ ਹੋਏ ਆ ਕੋਰਾਂ, ਇਹ ਜੋ ਗੋਲਾਈ ਹੈ ਇਸ ਦੀ ਮੁਰੰਮਤ ਕਰਨੀ ਪਈ ਕਿਉਂਕਿ ਡਾਟ ਟੁੱਟਣ ਦੇ ਨਜ਼ਦੀਕ ਸੀ। ਪਰ ਆਹ ਜੋ ਕੋਰਾਂ ਬਣਾਈਆਂ ਹੋਈਆਂ ਇਹ ਪੁਰਾਣੀਆਂ, ਪਰ ਕੁਛ ਇਹਦੇ ਵਿੱਚ ਨਵੀਆਂ ਕੋਰਾਂ ਬਣਾਈਆਂ ਗਈਆਂ। ਜਿਸ ਤਰ੍ਹਾਂ ਦੀ ਮੈਂ ਇਹ ਆਪ ਜੀ ਨੂੰ ਤਾਕੀ ਇਸ ਪਾਸੇ ਦਿਖਾ ਰਿਹਾ, ਇਸੇ ਤਰ੍ਹਾਂ ਦੀ ਇੱਕ ਤਾਕੀ ਇਸ ਪਾਸੇ ਵੱਲ ਵੀ ਲੱਗੀ ਹੋਈ ਸੀ, ਉਸ ਨੂੰ ਕੱਢਣਾ ਪਿਆ ਕਿਉਂਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪ੍ਰਕਾਸ਼ ਹੋਣ ਕਰਕੇ ਫਿਰ ਤਾਬਿਆ ਬੈਠਣ ਦੇ ਲਈ ਸਿੰਘਾਂ ਨੂੰ ਇਸ ਪਾਸੇ ਤੋਂ ਲੰਘਣਾ ਜ਼ਰੂਰੀ ਸੀ, ਸੋ ਉਸ ਤਾਕੀ ਨੂੰ ਕੱਢਣਾ ਪਿਆ। ਸੋ ਇਹ ਇੱਕ ਕਮਰਾ ਸੀ। ਜੇ ਅਸੀਂ ਇਸ ਕਮਰੇ ਦੀ ਗੱਲ ਕਰੀਏ ਤਾਂ ਇੱਕ ਵੱਖਰਾ ਕਮਰਾ ਸੀ, ਉਸ ਤੋਂ ਅੱਗੇ ਇਹ ਇੱਕ ਵੱਖਰਾ ਕਮਰਾ ਸੀ। ਅਸੀਂ ਵੀ ਆਪਣੇ ਪੁਰਾਣੇ ਘਰਾਂ ਦੇ ਵਿੱਚ ਜਿਸ ਤਰ੍ਹਾਂ ਦੇਖਿਆ ਹੈ, ਸਾਡੇ ਜੋ ਪੁਰਖਿਆਂ ਦੇ ਬਣਾਏ ਹੋਏ ਘਰ ਸੀ ਉਹਨਾਂ ਦੇ ਵਿੱਚ ਵੀ ਇਸੇ ਤਰ੍ਹਾਂ ਹੁੰਦਾ ਸੀ, ਇੱਕ ਕਮਰੇ ਤੋਂ ਦੂਜੇ ਕਮਰੇ, ਦੂਜੇ ਤੋਂ ਤੀਜੇ ਕਮਰੇ, ਵਿੱਚੋਂ ਵਿੱਚ ਰਸਤੇ ਕੱਢੇ ਜਾਂਦੇ ਸਨ। ਸੋ ਇਸ ਕਮਰੇ ਦੇ ਵਿੱਚ ਜਿੱਥੇ ਹੁਣ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪ੍ਰਕਾਸ਼ ਨੇ, ਤਿੰਨ ਤਾਕੀਆਂ ਜੋ ਕਿ ਬਾਹਰ ਗਲੀ ਵਾਲੇ ਪਾਸੇ ਖੁੱਲ੍ਹਦੀਆਂ ਨੇ। ਇੱਕ ਗੋਲਾਈ ਨੁਮਾ ਇਸ ਥਾਂ ਦੇ ਉੱਤੇ ਡਾਟ ਬਣਿਆ ਹੋਇਆ, ਇੱਕ ਪਾਸੇ ਫੇਰ ਉਸੇ ਤਰ੍ਹਾਂ ਦੀ ਅਲਮਾਰੀ ਜਿਸ ਤਰ੍ਹਾਂ ਦੀ ਮੈਂ ਆਪ ਜੀ ਨੂੰ ਪਹਿਲਾਂ ਵੀ ਦਿਖਾਈ ਹੈ, ਦੂਸਰੇ ਪਾਸੇ ਵੀ ਇੱਕ ਅਲਮਾਰੀ ਬਣੀ ਹੋਈ ਹੈ, ਉਸ ਦੇ ਨਾਲ ਆਲੇ ਬਣਾਏ ਹੋਏ ਆ। ਆਲੇ ਉਸ ਸਮੇਂ ਦੀ ਇੱਕ ਬਹੁਤ ਜ਼ਰੂਰਤ ਸੀ। ਆਲੇ ਤੁਹਾਨੂੰ ਪੁਰਾਣੇ ਘਰਾਂ ਦੇ ਵਿੱਚ ਹਰ ਥਾਂ ਮਿਲਣਗੇ, ਜੋ ਸਾਡੇ ਇਤਿਹਾਸਕ ਜਾਂ ਕਹਿ ਲਓ ਵੀ ਵਿਰਾਸਤੀ ਘਰ ਸੀ, ਜਿਸ ਤਰ੍ਹਾਂ ਦੇ ਸਾਡੇ ਪੁਰਖਿਆਂ ਦੇ ਦੁਆਰਾ ਘਰ ਬਣਾਉਣ ਦਾ ਰਿਵਾਜ ਸੀ। ਸੋ ਉਹ ਸਾਰਾ ਕੁਝ ਇਸ ਥਾਂ ਦੇ ਉੱਤੇ ਮਿਲਦਾ ਹੈ ਤੇ ਹਵਾਲਾ ਹੈ ਇਸ ਕਿਤਾਬ ਦਾ। ਇਹ ਖੋਜ ਹੈ ਜਿਸ ਦੇ ਵਿੱਚ ਭਾਈ ਸੁਰਿੰਦਰ ਸਿੰਘ ਖਾਲਸਾ ਹੋਰਾਂ ਨੇ ਖੋਜ ਕਰਕੇ ਬਹੁਤ ਮਿਹਨਤ ਦੇ ਨਾਲ ਕਈ ਸਾਲਾਂ ਦੇ ਵਿੱਚ ਇਹ ਸਥਾਨ ਨੂੰ ਲੱਭਿਆ ਤੇ ਉਸ ਕੜੀ ਨੂੰ ਜੋੜਨ ਦਾ ਯਤਨ ਕੀਤਾ, ਜਿਹੜੀ ਕੜੀ ਕਹਿ ਲਓ ਇਤਿਹਾਸ ਦੀ ਮਿਸਿੰਗ ਸੀ, ਜੋ ਅਸੀਂ ਭੁੱਲੀ ਬੈਠੇ ਸੀ। ਅਸੀਂ ਹਮੇਸ਼ਾ ਯਾਦ ਕਰਦੇ ਹਾਂ ਕਿ ਗੁਰੂ ਸਾਹਿਬ ਵੱਡੇ ਸਾਹਿਬਜ਼ਾਦਿਆਂ ਦੇ ਨਾਲ ਜਾਂ ਕੁਝ ਸਿੰਘਾਂ ਦੇ ਨਾਲ ਕੋਟਲਾ ਨਿਹੰਗ ਖਾਂ ਵਾਲੇ ਪਾਸੇ ਚਲੇ ਗਏ, ਉਸ ਤੋਂ ਅੱਗੇ ਕਿਵੇਂ ਗਏ ਹੋ, ਆਪ ਜੀ ਸਾਰਾ ਇਤਿਹਾਸ ਜਾਣਦੇ ਹੋ। ਅਸੀਂ ਇਸ ਇਤਿਹਾਸ ਨੂੰ ਵੀ ਅੱਗੇ ਅੱਗੇ ਕਵਰ ਕਰਾਂਗੇ, ਸੰਗਤ ਦੇ ਸਨਮੁਖ ਲੈ ਕੇ ਆਵਾਂਗੇ ਤਾਂ ਕਿ ਆਪ ਜੀ ਦਰਸ਼ਨ ਕਰ ਸਕੋ। ਦੂਜੇ ਪਾਸੇ ਅਸੀਂ ਮਾਤਾ ਗੁਜਰ ਕੌਰ ਜੀ, ਛੋਟੇ ਸਾਹਿਬਜ਼ਾਦਿਆਂ ਦਾ ਇਤਿਹਾਸ ਜਾਣਦੇ ਹਾਂ, ਪਰ ਅਸੀਂ ਜਦੋਂ Mata Sahib Kaur Ji ਤੇ Mata Sundri Ji ਦੀ ਜਦੋਂ ਗੱਲ ਕਰਦੇ ਹਾਂ ਤਾਂ ਅਸੀਂ ਹਮੇਸ਼ਾ ਇਹ ਕਹਿ ਦਿੰਦੇ ਹਾਂ ਕਿ ਮਾਤਾ ਜੀ ਹੋਰੀ ਦਿੱਲੀ ਵੱਲ ਚਲੇ ਗਏ, ਜਿੱਥੇ ਚੱਪੇ ਚੱਪੇ ਦੇ ਉੱਤੇ ਪਹਿਰਾ ਸੀ, ਤਾਂ ਇੰਨਾ ਸੌਖਾ ਨਹੀਂ ਸੀ, ਸੁਖਾਲਾ ਨਹੀਂ ਸੀ। ਪਰ ਜਦੋਂ ਅਸੀਂ ਦਸਮ ਪਿਤਾ ਦੀ ਗੱਲ ਕਰਦੇ ਹਾਂ, ਜਦੋਂ ਅਸੀਂ ਮਾਤਾ ਗੁਜਰ ਕੌਰ ਜੀ, ਛੋਟੇ ਸਾਹਿਬਜ਼ਾਦਿਆਂ ਦੀ, ਵੱਡੇ ਸਾਹਿਬਜ਼ਾਦਿਆਂ ਦੀ, ਸਿੰਘਾਂ ਸ਼ਹੀਦਾਂ ਦੀਆਂ ਗੱਲਾਂ ਕਰਦੇ ਹਾਂ, ਜਦੋਂ ਉਹਨਾਂ ਨੂੰ ਯਾਦ ਕਰਦੇ ਹਾਂ, ਜਦੋਂ ਸਾਡੇ ਮਨ ਦੇ ਵਿੱਚ ਜਜ਼ਬਾਤ ਉਬਾਲੇ ਮਾਰਦੇ, ਤਾਂ ਅਸੀਂ ਖਾਲਸੇ ਦੀ ਮਾਤਾ ਨੂੰ, ਖਾਲਸੇ ਦੀਆਂ ਮਾਤਾਵਾਂ ਨੂੰ ਭੁੱਲ ਜਾਂਦੇ ਹਾਂ। ਸੋ ਮਾਂ ਨੂੰ ਭੁੱਲਣਾ ਬਹੁਤ ਵੱਡਾ ਗੁਨਾਹ ਏ। ਅਸੀਂ ਮਾਂ ਦਾ ਜ਼ਿਕਰ ਨਹੀਂ ਕਰਦੇ, ਮਾਂ ਦੇ ਕਦੀ ਅਸੀਂ ਪੁਰਬ ਨਹੀਂ ਮਨਾਏ, ਮਾਤਾਵਾਂ ਦੇ ਨਾਲ ਸੰਬੰਧਿਤ ਸਥਾਨਾਂ ਦੀ ਖੋਜ ਨਹੀਂ ਕੀਤੀ। ਸੋ ਸਮੂਹ ਸੰਗਤ ਨੂੰ ਅਪੀਲ ਹੈ ਕਿ ਹਵਾਲੇ ਇਸ ਕਿਤਾਬ ਦੇ ਵਿੱਚੋਂ ਲੈ ਕੇ, ਤੇ ਮੈਂ ਇਸ ਕਿਤਾਬ ਦੇ ਬਾਬਤ ਵੀ ਆਪ ਜੀ ਨੂੰ ਦੱਸ ਦੇਵਾਂ ਕਿ ਇਹ ਕਿਤਾਬ ਸਿਰਫ ਇਸ ਤਰ੍ਹਾਂ ਨਹੀਂ ਕਿ ਕਿਤਾਬ ਐਵੇਂ ਲਿਖ ਦਿੱਤੀ ਗਈ। ਭਾਈ ਸਾਹਿਬ ਨੇ ਇਤਿਹਾਸਕ ਸਰੋਤ ਲਏ ਇਸ ਦੇ ਵਿੱਚ, ਖਾਸ ਕਰਕੇ ਬਹੁਤ ਸਾਰੇ ਇਤਿਹਾਸਕ ਸਰੋਤਾਂ ਤੋਂ ਜੋ ਖੋਜ ਕਰਕੇ ਇਹ ਅਸਥਾਨ ਲੱਭੇ ਆ। ਜੇ ਇਸ ਕਿਤਾਬ ਦੇ ਬਾਰੇ ਵਿੱਚ ਦੇਖੋ ਤਾਂ ਇੱਕ ਪੇਜ ਦੇ ਉੱਤੇ ਨਹੀਂ, ਇਹ 50 ਤੋਂ ਵੱਧ ਇਤਿਹਾਸਕ ਸਰੋਤਾਂ ਤੋਂ ਜਾਣਕਾਰੀ ਹਾਸਲ ਕਰਕੇ, ਕਿਸੇ ਤੋਂ ਇੱਕ ਦੋਹਰਾ, ਕਿਸੇ ਤੋਂ ਇੱਕ ਪਦਾ ਜਾਂ ਜੋ ਕਾਵਿ ਰੂਪ ਦੇ ਵਿੱਚ ਲਿਖੇ ਗਏ ਸੀ ਉਹਨਾਂ ਤੋਂ ਜਾਣਕਾਰੀ ਹਾਸਲ ਕਰਕੇ ਇਸ ਕਿਤਾਬ ਦੀ ਰਚਨਾ ਕੀਤੀ ਹੈ। ਤਾਂ ਆਪ ਜੀ ਬਹੁਤ ਭਾਵਪੂਰਨ, ਬੜੇ ਜਜ਼ਬਾਤਾਂ ਵਿੱਚ ਭਿੱਜ ਕੇ, ਸ਼ਰਧਾ ਦੇ ਵਿੱਚ, ਪ੍ਰੇਮ ਦੇ ਵਿੱਚ ਭਿੱਜ ਕੇ ਇਸ ਕਿਤਾਬ ਨੂੰ ਲਿਖਿਆ। ਸੋ ਜੇਕਰ ਆਪ ਜੀ ਮਹਿਸੂਸ ਕਰਦੇ ਹੋ ਕਿ ਮਾਤਾਵਾਂ ਦਾ ਇਤਿਹਾਸ ਵੀ ਜੇ ਤਿੰਨ ਭਾਗਾਂ ਵਿੱਚ ਪਰਿਵਾਰ ਵੰਡਿਆ ਗਿਆ ਓਨਾ ਹੀ ਮਹੱਤਵਪੂਰਨ ਹੈ, ਤਾਂ ਜ਼ਰੂਰ ਆ ਕੇ Ucha Khera ਮੁਹੱਲਾ ਰੂਪਨਗਰ ਦੇ ਵਿੱਚ, ਇਹ ਬਹੁਤ ਉੱਚਾ ਉਸੇ ਤਰ੍ਹਾਂ ਦਾ ਮੁਹੱਲਾ, ਅੱਜ ਵੀ ਇਸ ਮੁਹੱਲੇ ਦੇ ਵਿੱਚ ਪੁਰਾਣੀਆਂ ਇਮਾਰਤਾਂ ਉਸੇ ਤਰ੍ਹਾਂ ਤੁਹਾਨੂੰ ਦੇਖਣ ਨੂੰ ਮਿਲਣਗੀਆਂ ਜਿਸ ਤਰ੍ਹਾਂ ਪੁਰਾਣੇ ਸਮਿਆਂ ਦੇ ਵਿੱਚ ਸਾਡੇ ਘਰ ਬਣੇ ਹੁੰਦੇ ਸੀ। ਸੋ ਆਪ ਜੀ ਆ ਕੇ ਇਸ ਥਾਂ ਦੇ ਉੱਤੇ Gurdwara Guru Ke Mehal, ਜੋ ਕਿ Mata Sahib Kaur Ji, Mata Sundri Ji, ਭਾਈ ਮਨੀ ਸਿੰਘ ਜੀ, ਭਾਈ ਜਵਾਹਰ ਸਿੰਘ ਜੀ, ਭਾਈ ਧੰਨਾ ਸਿੰਘ ਜੀ ਤੇ ਦੋ ਉਦਾਸੀਆਂ, ਉਹਨਾਂ ਦੀ ਜੋ ਇੱਥੇ ਰੁਕਣ ਦੀ ਯਾਦ ਦੇ ਵਿੱਚ ਬਣਿਆ ਹੋਇਆ, ਉੱਥੇ ਆ ਕੇ ਜ਼ਰੂਰ ਦਰਸ਼ਨ ਕਰਨ ਦੀ ਕਿਰਪਾਲਤਾ ਕਰਨੀ ਜੀ, ਤਾਂ ਕਿ ਅਸੀਂ ਆਪਣੇ ਇਤਿਹਾਸ ਨਾਲ ਆਪ ਜੁੜੀਏ ਤੇ ਸਾਡੇ ਬੱਚੇ ਵੀ ਇਤਿਹਾਸ ਨਾਲ ਜੁੜ ਸਕਣਗੇ। ਇਸੇ ਇਤਿਹਾਸ ਦੇ ਬਾਬਤ ਹੋਰ ਅੱਗੇ ਗੁਰੂ ਧਾਮਾਂ ਦੇ ਦਰਸ਼ਨ ਕਰਾਉਣ ਦੇ ਲਈ ਹਾਜ਼ਰ ਹੋਵਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।